ਅੱਜ ਕੱਲ੍ਹ ਹਰ ਕੋਈ ਬੰਦਾ ਜਲਦੀ ਤੋਂ ਜਲਦੀ ਅਮੀਰ ਹੋਣ ਦੇ ਚੱਕਰ 'ਚ ਹੈ। ਉਹਨੂੰ ਲੱਗਦਾ ਹੈ ਕਿ ਕੋਈ ਐਸਾ ਤਰੀਕਾ ਹੋਵੇ ਜਿਹਦੇ ਵਿੱਚ ਉਹ ਜਲਦੀ ਤੋਂ ਜਲਦੀ ਪੈਸੇ ਉਹਦੇ ਕੋਲ ਹੋਣ ਅਤੇ ਉਹ 'ਤੇ ਹੋਣ ਵੀ ਬਹੁਤ ਸਾਰੇ। ਜਦੋਂ ਇੰਟਰਨੈਟ 'ਤੇ ਸਰਚ ਕਰਦਾ ਤਾਂ ਤੁਹਾਨੂੰ ਅਜਿਹੇ ਬਹੁਤ ਤਰੀਕੇ ਮਿਲ ਜਾਣਗੇ ਜਿਨ੍ਹਾਂ ਦੇ ਵਿੱਚ ਤੁਹਾਨੂੰ ਲੱਗਦਾ ਕਿ ਤੁਹਾਡਾ ਪੈਸਾ ਕੁਝ ਦਿਨਾਂ 'ਚ ਨਹੀਂ, ਕੁਝ ਘੰਟਿਆਂ 'ਚ ਹੀ ਡਬਲ ਹੋ ਜਾਵੇਗਾ, ਔਰ ਇਹ ਜ਼ਿਆਦਾਤਰ ਸ਼ੇਅਰ ਬਾਜ਼ਾਰ ਦਾ ਹੁੰਦਾ ਹੈ। ਤਾਂ ਹੁਣ ਬਠਿੰਡਾ ਦੇ ਵਿੱਚ ਇੱਕ ਤਾਜ਼ੀ ਘਟਨਾ ਸਾਹਮਣੇ ਆਈ ਹੈ, ਜਿਸ ਵਿੱਚ ਸਾਈਬਰ ਕ੍ਰਾਈਮ ਨੇ ਇੱਕ ਮਾਮਲਾ ਦਰਜ ਕੀਤਾ ਹੈ। ਇਸ ਦੇ ਵਿੱਚ ਬਠਿੰਡਾ ਦੇ ਇੱਕ ਵਿਅਕਤੀ ਤੋਂ 1,11,90,000 ਰੁਪਈਆ, ਦੇਖੋ ਕਿੱਡੀ ਵੱਡੀ ਰਕਮ ਹੈ, 1,11,90,000 ਰੁਪਈਏ ਦੀ ਧੋਖਾਧੜੀ ਹੋਈ ਹੈ। ਉਸ ਨੂੰ ਇੱਕ WhatsApp group ਦੇ ਵਿੱਚ ਜੁਆਇਨ ਕਰਵਾਇਆ ਔਰ ਫਰਜ਼ੀ ਐਪ ਦੇ ਰਾਹੀਂ ਸ਼ੇਅਰ ਬਾਜ਼ਾਰ ਦੇ ਵਿੱਚ ਉਹਦਾ ਪੈਸਾ ਲਗਵਾਇਆ ਗਿਆ, ਅਤੇ ਜਦੋਂ ਉਹਨੂੰ ਇਹ ਪਤਾ ਲੱਗਿਆ ਕਿ ਮੇਰੇ ਨਾਲ ਸਾਰੀ ਧੋਖਾਧੜੀ ਹੈ, ਤਾਂ ਉਦੋਂ ਨੂੰ ਉਹ ਪੂਰੀ ਤਰ੍ਹਾਂ ਲੁੱਟਿਆ ਜਾ ਚੁੱਕਿਆ ਸੀ। ਤਾਂ ਇੱਕ ਅਜਿਹੀ ਇੱਕ ਘਟਨਾ ਨਹੀਂ ਬਠਿੰਡੇ ਦੀ, ਇਸ ਤੋਂ ਪਹਿਲਾਂ ਇੱਕ ਡਾਕਟਰ ਨਾਲ ਵੀ ਤਕਰੀਬਨ 5 ਕਰੋੜ ਤੋਂ ਉੱਪਰ ਦੀ ਠੱਗੀ ਵੱਜੀ ਹੋਈ ਹੈ। ਇਸ ਤੋਂ ਹੈਰਾਨ ਕਰਨ ਵਾਲਾ ਇਹ ਹੈ ਕਿ ਫਰੀਦਾਬਾਦ ਦੀ ਇੱਕ ਔਰਤ ਤੋਂ ਵੀ 7 ਕਰੋੜ ਤੋਂ ਉੱਪਰ ਦੀ ਜ਼ਿਆਦਾ ਠੱਗੀ ਹੋਈ ਹੈ ਇਸ ਤਰੀਕੇ ਨਾਲ। ਤੇ ਇਸੇ ਤਰ੍ਹਾਂ ਨੋਇਡਾ ਦੇ ਵੀ ਇੱਕ ਵਪਾਰੀ ਤੋਂ 9 ਕਰੋੜ ਦੀ ਠੱਗੀ ਹੋਈ ਆ। ਹੁਣ ਤੁਸੀਂ ਦੇਖੋ ਕਿ ਜਿਹਦੇ ਕੋਲ ਪਹਿਲਾਂ ਹੀ ਇੰਨਾ ਪੈਸਾ ਹੈ, ਉਹ ਹੋਰ ਪੈਸੇ ਨੂੰ ਜਲਦੀ ਵਧਾਉਣ ਦੇ ਚੱਕਰਾਂ ਦੇ ਵਿੱਚ ਇਹਨਾਂ ਠੱਗੀ ਦਾ ਸ਼ਿਕਾਰ ਹੋ ਰਹੇ ਹਨ। ਕਦੇ ਵੀ ਇਸ ਤਰ੍ਹਾਂ ਤੁਸੀਂ ਜਲਦੀ ਜੋ ਵੀ ਤੁਹਾਨੂੰ ਕਹਿੰਦਾ ਕਿ ਪੈਸਾ ਡਬਲ ਹੋ ਜਾਏਗਾ ਜਾਂ ਦੁੱਗਣਾ ਹੋ ਜਾਏਗਾ ਜਾਂ ਡੇਢ ਗੁਣਾ ਹੋ ਜਾਏਗਾ, ਤਾਂ ਉਸ ਬਾਰੇ ਪਹਿਲਾਂ ਜਾਂਚ ਕਰ ਲਵੋ। ਆਓ ਅਜਿਹੀਆਂ ਠੱਗੀਆਂ ਤੋਂ ਸਾਵਧਾਨ ਰਹੀਏ। ਆਪਣਾ ਪੈਸਾ, ਆਪਣਾ ਭਵਿੱਖ ਆਪਣੇ ਹੱਥ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਲਾਈਕ ਕਮੈਂਟ ਜ਼ਰੂਰ ਕਰਿਓ ਅਤੇ ਮੇਰੇ ਪੇਜ ਨੂੰ ਫੋਲੋ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।